ਜਿਹੜਾ ਲਾਠੀਚਾਰਜ ਹੋਇਆ ਬਹੁਤ ਛੋਟੀ ਗੱਲ ਤੇ ਹੋਇਆ। ਸਾਨੂੰ ਇਸ ਗੱਲ ਤੇ ਬਹੁਤ ਅਫਸੋਸ ਹੈ ਵੀ ਉਹ ਉਸ ਹਾਲਤ ਦੇ ਵਿੱਚ ਸਾਨੂੰ ਇਹਨਾਂ ਨੇ ਲਿਆ ਕੇ ਖੜਾ ਕਰਤਾ, ਕਿਉਂਕਿ ਬਹੁਤ ਛੋਟੀ ਗੱਲ ਸੀ, ਇਹ ਮੰਨੀ ਜਾ ਸਕਦੀ ਸੀ। ਉਸ ਹਾਲਤ 'ਚ ਲਿਆ ਕੇ ਖੜਾ ਕੀਤਾ, ਜਿਹਦੇ ਕਰਕੇ ਸਾਡੀ ਮਜਬੂਰੀ ਹਾਲਤ ਦੇ ਵਿੱਚ ਸਾਨੂੰ ਅੱਗੇ ਵਧਣਾ ਪਿਆ। ਅਸੀਂ ਇੰਨੀ ਵੀ ਛੋਟ ਦਿੱਤੀ ਵੀ ਅਸੀਂ ਬਠਿੰਡੇ ਦੇ ਸੈਕਟਰੀਏਟ ਤੋਂ 25 ਕਿਲੋਮੀਟਰ ਪਿੱਛੇ ਇਕੱਠੇ ਹੋਣ ਦਾ ਫੈਸਲਾ ਕੀਤਾ ਸੀ, ਜਿਹਦੇ ਕਰਕੇ ਅਸੀਂ ਸਮਾਂ ਦਿੱਤਾ ਸੀ ਵੀ ਤੁਸੀਂ ਸੋਚੋ ਆਪਦਾ ਤੇ ਸੈਲਫ ਕਰੋ, ਪਰ ਇਹਨਾਂ ਨੇ ਉਹ ਵੀ ਨਾ ਮਨਜ਼ੂਰ ਕਰਕੇ, ਜਿਹਨੇ ਘਰਾਂ ਚੋਂ ਬੰਦ ਨਿਕਲਣ ਤੋਂ ਪਹਿਲਾਂ ਰੇਡਾਂ ਕਰਕੇ ਬੰਦ ਕਰਕੇ ਤੇ ਜ਼ਿਲ੍ਹਿਆਂ ਦੇ ਵਿੱਚ ਪੁਲਿਸਾਂ ਫੋਰਸਾਂ ਲਾ ਕੇ ਰੋਕਣ ਦੀ ਜਿਹੜੀ ਘਟਨਾ ਕੀਤੀ ਹੈ, ਉਹਦੇ ਵਿੱਚੋਂ ਜਿਹੜੀ ਕੱਲ੍ਹ ਜਿਹੜੀ ਲਾਠੀਚਾਰਜ ਉਹ ਕਾਰਨ ਬਣਿਆ ਉਹਦਾ। ਤੇ ਦੂਜੀ ਜਿਹੜੀ ਗੱਲ ਹੈਗੀ ਹੈ, ਅਗਲਾ ਪ੍ਰੋਗਰਾਮ ਜਿਹੜਾ ਬਣਿਆ ਹੋਇਆ ਉਹ ਉਹਦੇ 'ਚ ਇਹ ਸੀ ਵੀ ਸਾਡੀ ਪਹਿਲਾਂ ਤੈਅ ਹੋ ਗਈ ਸੀ ਵੀ ਅਸੀਂ ਉਹ ਸਮਾਂ ਮੰਗਦੇ ਸੀ ਕੁਛ, ਜਿਹਦੇ ਕਰਕੇ ਸਾਡਾ ਅਸੀਂ ਅੜੇ ਸੀ, ਅਸੀਂ 3 ਦਿਨ ਦੇ ਵਿੱਚ ਇਹ ਮਸਲੇ ਦਾ ਹੱਲ ਕਰੋ, ਉਹ ਕੁਝ ਦਿਨ ਵੱਧ ਮੰਗਦੇ ਸੀ, ਜਿਹਦੇ ਕਰਕੇ ਅੱਜ ਅਸੀਂ ਵਿਚਾਰ ਚਰਚਾ ਕੀਤੀ ਹੈ ਵੀ ਐਪਲੀਕੇਸ਼ਨ ਨੂੰ ਉਹਨਾਂ ਨੇ ਕਿਹਾ ਸੀ ਵੀ ਲਵਾਓ ਐਪਲੀਕੇਸ਼ਨ, ਅਸੀਂ ਥਾਣੇ ਥਾਣੇ ਦੇ ਦਿੱਤੀ ਹੈ ਤੇ ਉਹਦੇ ਕਰਕੇ ਅਸੀਂ ਉਹਨਾਂ ਨੂੰ 14 ਤਰੀਕ ਤੱਕ ਦਾ ਅਸੀਂ ਦੇਖਿਆ ਵੀ ਸਮਾਂ ਦੇਵਾਂਗੇ, ਫਿਰ ਅਸੀਂ 5 ਮੈਂਬਰੀ ਬਿਠਾ ਕੇ ਅਗਲੇ ਐਕਸ਼ਨ ਪ੍ਰੋਗਰਾਮ ਦਾ ਐਲਾਨ ਕਰਾਂਗੇ।
14 ਤਰੀਕ ਨੂੰ ਅਗਲਾ ਐਕਸ਼ਨ।
ਕਿਹੜੇ ਕਿਹੜੇ ਬੰਦੇ ਸੀਗੇ ਉਹਦੇ ਵਿੱਚ ਜਿਹਨੇ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕੌਣ ਕੌਣ ਸੀ ਉਹ?
14 ਨੂੰ ਤੈਅ ਕਰਾਂਗੇ ਜੀ।
ਅਸੀਂ ਜਦੋਂ ਗੱਲ ਕੀਤੀ ਹੈ ਜੀ, ਉਹਦੇ ਵਿੱਚ ADGP intelligence ਤੇ DC Bathinda, SSP Bathinda ਤੇ ਇੰਟੈਲੀਜੈਂਸ ਦੇ DSP Gurpreet Singh,
14 ਨੂੰ
ਉਹ ਟੈਲੀ ਉਹ ਟੈਲੀ
ਮੈਂ ਤੇ ਝੰਡਾ।
ਜਿਹੜਾ ਐਲਾਨ ਹੋਣਾ ਹੈ, ਉਹ ਮੌਕੇ ਦਾ ਐਲਾਨ ਹੋਊਗਾ ਜਾਂ ਕੋਈ ਅੱਗੇ ਟਾਈਮ ਰੱਖਿਆ
ਪੁਲਿਸ ਦਾ ਹੀ ਹੈ, ਐਸਐਸਪੀ ਦਾ ਰੀਡਰ ਹੈ ਉਹ।
ਹਾਂਜੀ,
ਜਾਊਗਾ?
ਐਸਐਸਪੀ ਦਾ ਰੀਡਰ ਹੈ।
14 ਨੂੰ ਜਿਹੜਾ ਐਲਾਨ ਕਰੋਗੇ, ਉਹ ਮੌਕੇ ਦਾ ਐਲਾਨ ਹੋਣਾ ਜਾਂ ਅੱਗੇ ਕੋਈ ਟਾਈਮ ਰੱਖਿਆ ਜਾਊਗਾ?
ਇਹ ਤਾਂ ਉੱਥੇ ਵਿਚਾਰਾਂਗੇ ਨਾ।
ਉੱਥੇ ਵਿਚਾਰਾਂਗੇ ਨਾ ਜੀ ਮੀਟਿੰਗ ਦੇ ਵਿੱਚ।
ਹੁਣ ਤਾਂ ਸਰਕਾਰ ਦਾ ਰਵੱਈਆ ਕੀ ਆਉਂਦਾ ਹੈ?
ਉਦੋਂ ਤਾਂ ਅਸੀਂ ਜਦੋਂ
ਸਰਕਾਰ ਦੇ ਰਵੱਈਏ ਨੂੰ ਦੇਖ ਕੇ ਆਓ ਤਾਂ ਐਕਸ਼ਨ ਹੋਣਾ ਹੈ।
ਜੇ ਰਵੱਈਏ ਦੇ ਉੱਤੇ ਸਾਨੂੰ ਅਸੀਂ ਜਦੋਂ ਤੁਹਾਡੀ ਪ੍ਰੈਸ ਕਾਨਫਰੰਸ ਉਹਦੀ ਬੁਲਾਵਾਂਗੇ, ਅਸੀਂ ਕੋਈ ਨਵਾਂ ਐਕਸ਼ਨ ਦੇਵਾਂਗੇ।
ਜੇ ਉਹ 14 ਤੱਕ ਹੱਲ ਕਰਦੇ ਤਾਂ ਫਿਰ ਉਹ ਜਿਹਾ ਹੋਊਗਾ, ਜੇ 14 ਤੱਕ ਹੱਲ ਨਹੀਂ ਕਰਦੇ ਫਿਰ ਉਹ ਜਿਹਾ ਸੋਚਿਆ ਜਾਊਗਾ।
ਜਿਹੜਾ ਧਰਨੇ ਦੌਰਾਨ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਕਿਸਾਨਾਂ ਦੀਆਂ, ਲਾਠੀਚਾਰਜ ਵੀ ਕੀਤਾ ਗਿਆ ਗਾ, ਗੋਲੇ ਵੀ ਸੁੱਟੇ ਗਏ। ਕਿਵੇਂ ਦੇਖ ਰਹੇ ਪੰਜਾਬ ਦੇ ਅੰਦਰ ਕਿਸਾਨਾਂ ਤੇ ਇਹ ਜਿਹਾ ਹੋਣਾ?
ਇਹ ਤਾਂ ਜੀ ਮੁੱਖ ਮੰਤਰੀ ਜਵਾਬ ਦੇ ਸਕਦੇ ਨੇ ਕਿ ਜਿਹੜਾ ਕਹਿੰਦਾ ਸੀ, ਸਾਨੂੰ ਐ ਲੱਗਿਆ ਜਿਹੜਾ ਮੁੱਖ ਮੰਤਰੀ ਨੇ ਪਹਿਲਾਂ ਕਿਹਾ ਸੀ ਵੀ ਮੈਂ ਧਰਨੇ ਨਹੀਂ ਲੱਗਣ ਦਿੰਦਾ, ਉਹ 'ਚ ਸਾਨੂੰ ਤਾਂ ਐ ਲੱਗਿਆ ਵੀ ਇਹ ਸਮੱਸਿਆਵਾਂ ਦਾ ਹੱਲ ਕੱਢੂਗਾ, ਪਰ ਸਾਨੂੰ ਤਾਂ ਹਾਂ ਹੁਣ ਪਤਾ ਲੱਗਿਆ ਵੀ ਆਹ ਹੱਲ ਸੀ ਇਹਦੇ ਕੋਲੇ, ਵੀ ਡਾਂਗਾਂ ਨਾਲ ਮੈਂ ਤੁਹਾਨੂੰ ਜਿੱਥੇ ਤੁਹਾਡੇ ਸਿਰ ਪਾੜ ਦੂੰ ਜੇ ਤੁਸੀਂ ਬਾਹਰ ਨਿਕਲਿਓ।
ਇਹ ਤਾਂ ਦੂਜੀ ਵਾਰ ਡਿੱਗ ਪਈ ਸਾਡੇ ਤੇ।
ਪਿਛਲੇ ਸਾਲ ਵੀ 3 ਮਾਰਚ ਨੂੰ ਹੋਈ ਸੀ ਨਾ, ਸਾਨੂੰ ਜਾਣ ਨਹੀਂ ਦਿੱਤਾ 5 ਮਾਰਚ ਨੂੰ।
ਇਹ ਸਰਕਾਰ ਦੀ ਅੜੀ ਕਾਫੀ ਲੰਬੇ ਸਮੇਂ ਤੋਂ ਤੁਸੀਂ ਇਹ ਚੀਜ਼ ਮੰਗ ਕਰ ਰਹੇ ਹੋ।
ਨਹੀਂ, ਉਦੋਂ ਪਹਿਲਾਂ ਆ ਜਿਹੜੀ ਭਾਰਤ, ਇੱਕ ਮਿੰਟ ਜੀ, ਭਾਰਤਮਾਲਾ ਜਿਹੜੀ ਦੁੰਨੇ ਵਾਲੇ ਪਿਛਲੇ ਨੂੰ 72 ਲੱਖ ਮਿਲਿਆ, ਮੂਹਰਲਿਆਂ ਨੂੰ 72 ਮਿਲ ਗਿਆ, ਵਿਚਾਲੇ ਤਿੰਨ ਪਿੰਡ ਰਹਿ ਗਏ। ਜਦੋਂ ਡੀਸੀ ਨੂੰ ਮਿਲੇ, ਉਹ ਕਹਿੰਦਾ ਜੀ ਕੋਈ ਮਤਲਬ ਨਹੀਂ ਇਹਨਾਂ ਦਾ, ਤੁਸੀਂ ਦਬਾਅ ਪਾ ਪਾ ਕੇ ਲੈ ਜਾਂਦੇ, ਮੂਹਰੇ ਲੈ ਲੈ, ਮਗਰ ਲੈ ਲੈ। ਉੱਥੇ ਭੇੜ ਹੋਇਆ ਆ ਜਿਹੜੇ ਭੁੱਲਰ ਸਾਹਿਬ ਜੀ ਅੰਦਰ ਬੈਠੇ ਆ, ਉਹ ਕਹਿੰਦੇ ਸੀ ਹੈਂ ਆਹੋ, ਉਹ ਕਹਿੰਦੇ ਸੀ ਉੱਥੇ ਮਤਲਬ ਅਥਰੂ ਗੈਸ ਵੀ ਡਿੱਗੂਗਾ, ਗੋਲੇ ਵੀ ਚੱਲਣਗੇ, ਲਾਠੀਚਾਰਜ ਵੀ ਹੋਊ।
ਹਰਚਰਨ ਭੁੱਲਰ।
ਉਹ ਸਾਰਾ ਕੁਝ ਕਰਿਆ ਸੀ, ਇਹਦੇ ਬਾਵਜੂਦ ਸਾਰਾ ਝੱਲ ਕੇ ਉੱਤੋਂ ਦੀ ਰਹੇ। ਅਗਲੇ ਦਿਨ ਜਸਕਰਨ ਜੀ ਵੀ ਜਾ ਵੜੇ, ਇਹਨਾਂ ਦਾ ਨਰਿੰਦਰ ਭਗਤ ਪਰ ਵੀ ਜਾ ਵੜੇ, ਉਹ ਡੀਸੀ ਵੀ ਬਹਿ ਗਿਆ ਉੱਥੇ, ਐਸਐਸਪੀ ਵੀ ਵਿੱਚ ਸੀ। ਅਗਲੇ ਦਿਨ ਮਸਲਾ ਕਿਉਂ ਹੱਲ ਕਰਤਾ ਵੀ?
ਹਾਂਜੀ ਹਾਂਜੀ।
ਕੀ ਲੱਗਦਾ ਹੈ ਕਿ ਇਹ ਟਾਈਮ ਸਰਕਾਰ ਜੋ ਦੇ ਰਹੀ ਹੈ ਕਿ ਲਾਰੇ ਲਾ ਰਹੀ ਹੈ ਜਾਂ ਕੋਈ ਟਾਈਮ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ?
ਦੇਖੋ ਸ਼ੀਸ਼ਾ ਐਂ ਭਰੋਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਈ ਵਾਰ ਵਾਅਦੇ ਕਰਕੇ ਸਰਕਾਰਾਂ ਮੁੱਕਰਦੀਆਂ ਰਹੀਆਂ ਨੇ। ਪਹਿਲਾਂ ਪ੍ਰਸ਼ਾਸਨ ਸਾਡੇ ਨਾਲ ਵਾਅਦਾ ਕਰਕੇ ਮੁੱਕ ਰਹੀ ਹੈ ਤੇ ਭਰੋਸਾ ਤਾਂ ਕਰਨਾ ਤੋਂ ਬਗੈਰ ਗਾਂਹ ਗੱਲ ਨਹੀਂ ਨਾ ਚੱਲਦੀ। ਫਿਰ ਸਾਡੇ ਨੂੰ ਲੋਕ ਕਹਿਣਗੇ ਵੀ ਇਹ ਤਿੱਖੇ ਨੇ, ਇਹ ਤੇਜ਼ ਨੇ। ਅਸੀਂ ਤਾਂ ਇਸ ਕਰਕੇ ਹੋਰ ਪਿੱਛੇ ਹਟਣ ਦੀ ਸੋਚ ਕੇ ਵੀ ਚਲੋ ਹੋਰ ਸਮਾਂ ਦੇ ਦਈਏ, ਹੋਰ ਦੇਖ ਲੈਂਦੇ ਹਾਂ। ਉਹਦੇ ਕਰਕੇ ਸਮਾਂ ਤਾਂ ਦੇਣਾ ਪੈਂਦਾ, ਕਿਉਂਕਿ ਜਨਤਾ ਦੀ ਆਵਾਜ਼ ਜਨਤਾ ਦੇ ਵਿੱਚ ਜਾਣੀ ਚਾਹੀਦੀ ਹੈ ਇਹ ਗੱਲ ਵੀ ਹਕੀਕੀ ਰੂਪ ਦੇ ਵਿੱਚ ਕਰਨ ਵੀ ਫਿਰ ਇਹ ਕੀ। ਅਸੀਂ ਤਾਂ ਹੋਰ ਪਿੱਛੇ ਹਟੇ ਹਾਂ।
ਪਰਸੋਂ ਦੀ ਘਟਨਾ ਕੀ ਨੁਕਸਾਨ ਝੱਲਣਾ ਪਿਆ ਸਾਰੀ ਜਥੇਬੰਦੀ ਨੂੰ, ਕੀ ਜਿਵੇਂ ਕਾਫੀ?
ਨੁਕਸਾਨ ਤਾਂ ਹੁਣ ਵਿਸ਼ੇਸ਼ ਤੁਹਾਡੇ ਸਾਹਮਣੇ ਹੀ ਆ, ਜੋ ਤੁਸੀਂ ਦੇਖਿਆ ਹੀ ਆ, ਕੋਈ ਬੁੜੀਆਂ ਦੀਆਂ ਗੁੱਤਾਂ ਪੱਟੀਆਂ ਗਈਆਂ, ਜੇਲ੍ਹਾਂ 'ਚ ਗਏ ਨੇ, ਬੰਦਿਆਂ ਦੇ ਡਾਂਗਾਂ ਵੱਜੀਆਂ, ਕਿਸੇ ਦਾ ਗਿੱਟਾ ਟੁੱਟ ਗਿਆ, ਇੱਕ ਬੰਦੇ ਦੀ ਅੱਖ 'ਤੇ ਵੀ ਨੁਕਸਾਨ ਹੋਇਆ। ਬਾਕੀ ਅਜੇ ਪੂਰੇ ਨੁਕਸਾਨ ਬਾਰੇ ਸਾਡਾ ਜਾਇਜ਼ਾ ਨਹੀਂ ਬਣਿਆ।
ਦੂਜਾ ਦੇਖੋ ਸਾਡੇ ਨਾਲ ਜੋ, ਇੱਕ ਮਿੰਟ ਜੀ, ਸਾਡੇ ਨਾਲ ਜਿੰਨਾ ਮਰਜ਼ੀ ਹੋ ਗਿਆ, ਗੱਡੀਆਂ ਦਾ ਕੀ ਕਸੂਰ ਹੈ?
ਜੇ ਸਰਕਾਰ ਇਸ ਤਰ੍ਹਾਂ ਫੇਰ ਕਰਦੀ।
ਮੋਗੇ ਵਾਲੇ ਲਿਆਏ, ਉਹਨਾਂ ਦੀਆਂ ਗੱਡੀਆਂ ਦੀਆਂ ਹਵਾ ਕੱਢੀਆਂ ਭੰਨੀਆਂ।